ਦੇਖੋ ਜਦੋਂ ਦੀ ਸਰਕਾਰ ਬਣੀ ਐ ਅਸੀਂ ਟੋਏ ਭਰ ਰਹੇ ਹਾਂ ਤੇ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆਏ ਆ ਤਾਂ ਕਾਫੀ ਟੋਏ ਭਰਤੇ ਸੀ ਤੇ ਅੱਜ ਤੋਂ ਹੀ ਫਰੀਦਕੋੜ ਨਿਵਾਸੀ ਜਿਹੜੇ ਕਈ ਵਾਰੀ ਲੰਬਾ ਹੁੰਦਾ ਦੀ ਖਾਣ ਵਾਲੀਆਂ ਚੀਜ਼ਾਂ ਮਾੜੀਆਂ ਤਾਂ ਉਹ ਦੁਕਾਨਦਾਰਾਂ ਨੂੰ ਜਾਂ ਵੱਡੇ ਜਿਹੜੇ ਕੋਈ ਬ੍ਰਾਂਡਡ ਐ ਇਹ ਸਾਰਿਆਂ ਨੂੰ ਵਾਰਨਿੰਗ ਐ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜੇ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਐ ਉਹ ਉਹਦੀ ਕਮੀ ਪੇਸ਼ੀ ਦੂਰ ਕਰ ਲੈਣ ਇੱਕ ਹਫ਼ਤੇ ਬਾਅਦ ਅਸੀਂ ਹਰ ਬੰਦੇ ਦਾ ਜਿਹੜਾ ਜਿਹੜਾ ਵੀ ਬ੍ਰਾਂਡ ਆ ਜਾਂ ਕੁਝ ਵੀ ਹੈ ਉਹਦੇ ਜਾ ਕੇ ਆਪ ਚੈੱਕ ਕਰਾਂਗੇ ਔਰ ਜਿਹੜਾ ਦੋਸ਼ੀ ਹੋਇਆ ਉਹਨੂੰ ਫੜ ਕੇ ਜਿਹੜਾ ਉਹ ਜੇਲ੍ਹ ਚ ਵੀ ਸਿੱਤਾਂਗੇ ਜਿਹੜੇ ਜਿਹੜੇ ਲੈਵਲ ਤੇ ਵੀ ਉਹਦੀ ਸਜ਼ਾ ਬਣਦੀ ਉਹ ਜਿਹੜਾ ਜੁਰਮਾਨਾ ਬਣਦਾ ਉਹ ਜੁਰਮਾਨਾ ਵੀ ਕਰਾਵਾਂਗੇ ਤਨ ਤਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਪ ਦੇ ਉੱਤੇ ਹਰ ਸਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਨਾ ਕੋਈ ਨਵਾਂ ਜਿਹੜਾ ਹੈਗਾ ਉਹ ਲੋਕਾਂ ਲਈ ਅ ਐਂਟਰਟੇਨਮੈਂਟ ਦਾ ਸਾਧਨ ਜਾਂ ਮੇਲੇ ਵਿੱਚ ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਲਈ ਪ੍ਰਬੰਧ ਕਰੀਏ ਤਾਂ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਵੀ ਨਾ ਹੋਵੇ ਉਹ ਆਨੰਦ ਦੇ ਨਾਲ ਮੇਲਾ ਦੇਖ ਸਕੇ ਐਸ ਵਾਰ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੈ ਜਿਹੜੇ ਕਾਫੀ ਸਾਲ ਪਹਿਲਾਂ ਹੁੰਦੇ ਹੁੰਦੇ ਸੀ ਉਹਨਾਂ ਪ੍ਰੋਗਰਾਮਾਂ ਦਾ ਅਸੀਂ ਕਰ ਰਹੇ ਹਾਂ ਆਪਣਾ ਆਯੋਜਨ ਕਰ ਰਹੇ ਹਾਂ ਔਰ ਨਾਲ ਦੀ ਨਾਲ ਹੀ ਜਿਹੜਾ ਹੁਣੇ ਤੋਂ ਅੱਜ ਤੋਂ ਹੀ ਫਰੀਦਕੋੜ ਨਿਵਾਸੀ ਜਿਹੜੇ ਕਈ ਵਾਰੀ ਲੰਮਾ ਹੁੰਦਾ ਵੀ ਖਾਣ ਵਾਲੀਆਂ ਚੀਜ਼ਾਂ ਮਾੜੀਆਂ ਤਾਂ ਉਹ ਦੁਕਾਨਦਾਰਾਂ ਨੂੰ ਜਾਂ ਵੱਡੇ ਜਿਹੜੇ ਕੋਈ ਬ੍ਰਾਂਡਡ ਹੈ ਇਹ ਸਾਰਿਆਂ ਨੂੰ ਵਾਰਨਿੰਗ ਹੈ ਕਿ ਇੱਕ ਹਫ਼ਤੇ ਦੇ ਵਿੱਚ ਜੇ ਕਿਸੇ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਉਹ ਉਹਦੀ ਕਮੀ ਪੇਸ਼ੀ ਦੂਰ ਕਰ ਲੈਣ ਇੱਕ ਹਫ਼ਤੇ ਬਾਅਦ ਅਸੀਂ ਹਰ ਬੰਦੇ ਦਾ ਜਿਹੜਾ ਜਿਹੜਾ ਵੀ ਬ੍ਰਾਂਡ ਹੈ ਜਾਂ ਕੁਝ ਵੀ ਹੈ ਉਹਦੇ ਜਾ ਕੇ ਆਪ ਚੈੱਕ ਕਰਾਂਗੇ ਔਰ ਜਿਹੜਾ ਦੋਸ਼ੀ ਹੋਇਆ ਉਹਨੂੰ ਫੜ ਕੇ ਜਿਹੜਾ ਉਹ ਜੇਲ੍ਹ ਵੀ ਸਿੱਤਾਂਗੇ ਜਿਹੜੇ ਜਿਹੜੇ ਲੈਵਲ ਤੇ ਵੀ ਉਹਦੀ ਸਜ਼ਾ ਬਣਦੀ ਉਹ ਜਿਹੜਾ ਜੁਰਮਾਨਾ ਬਣਦਾ ਉਹ ਜੁਰਮਾਨਾ ਵੀ ਕਰਾਵਾਂਗੇ ਤਾਂ ਅਸੀਂ ਚੰਗੀ ਸਿਹਤ ਦਾ ਵਾਅਦਾ ਜਿਹੜਾ ਕੀਤਾ ਲੋਕਾਂ ਨਾਲ ਉਹ ਵੀ ਜਿਹੜਾ ਅਸੀਂ ਇਹ ਮੇਲੇ ਤੋਂ ਪਹਿਲਾਂ ਸ਼ੁਰੂ ਕਰ ਦੇਣਾ ਤਾਕੇ ਲੋਕਾਂ ਨੂੰ ਪਤਾ ਲੱਗੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਸਟਰੀਟ ਬਣਦੀ ਹੈ ਉੱਥੇ ਰੇਟ ਬਹੁਤ ਜ਼ਿਆਦੇ ਹੁੰਦੇ ਨੇ ਤੇ ਖਾਣਾ ਬਿਲਕੁਲ ਘੱਟਿਆ ਕੁਆਲਟੀ ਦਾ ਹੁੰਦਾ ਹੈ। ਤਾਂបាន ਹੈ ਕਿ ਕਰੀਏ। ਉਹ ਚੀਜ਼ ਨੂੰ ਇੱਕ ਹੀ ਕੰਟਰੋਲ ਰੱਖੋ। ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਪੰਜਾਬ ਦੇ ਤੇ ਨਾਮੀ ਹੈ ਜਾਂ ਭਾਰਤ ਦੇ ਨਾਮੀ ਕਈ ਜਿਹੜੇ ਬ੍ਰਾਂਡਸ ਨੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਜੇ ਉਹਨਾਂ ਨੇ ਸਾਡੇ ਨਾਲ ਤਾਲਮਿਲ ਕੀਤਾ ਤੇ ਅਸੀਂ ਉਹਨਾਂ ਨੂੰ ਵੀ ਵੱਖਰੀ ਸਪੇਸ ਦੇਵਾਂਗੇ ਤਾਂ ਕਿ ਲੋਕਾਂ ਨੂੰ ਚੰਗੀ ਜਿਹੜੀ ਇੱਕ ਵੈਰਾਈਟੀ ਵੀ ਮਿਲੇ ਔਰ ਜਿਹੜੀ ਮਸ਼ਹੂਰ ਚੀਜ਼ ਆ ਉਹਦਾ ਆਨੰਦ ਵੀ ਵਾਣ ਸਕਣ ਮੇਲੇ ਦੇ ਵਿੱਚ ਹੋਰ ਕੀ ਕੀ ਕੀਤਾ ਗਿਆ ਦੁਬਾਰਾ ਸਪੈਸ਼ਲ ਕਿੱਥਾ ਲੱਗੇ ਹੋਏ ਆ ਜੀ ਕਾਫੀ ਜਿਹੜਾ ਸਾਰੇ ਡਿਪਾਰਟਮੈਂਟਾਂ ਨੂੰ ਕਿਹਾ ਕਿ ਉਹ ਡਿਪਾਰਟਮੈਂਟ ਕੀ ਕੀ ਐਕਟੀਵਿਟੀ ਕਰਾ ਕਰਾ ਸਕਦੇ ਆ ਪਸ਼ੂ ਪਾਲਣ ਵਿਭਾਗ ਨੂੰ ਵੀ ਕਿਹਾ ਕਿਸਾਨ ਜਿਹੜੇ ਐਗਰੀਕਲਚਰ ਆਪਣੇ ਨਾਲ ਸੰਬੰਧਿਤ ਮਹਿਕਮੇ ਉਹਨਾਂ ਨੂੰ ਵੀ ਕਿਹਾ ਹੋਰ ਵੀ ਵੱਖਰੇ ਵੱਖਰੇ ਵਿਭਾਗਾ ਨੂੰ ਜਿਹੜੇ ਮੇਲੇ ਦੇ ਵਿੱਚ ਵਿੱਚ ਲੋਕਾਂ ਨੂੰ ਸਹੂਲਤ ਵੀ ਮਿਲੇ ਜਿਹੜਾ ਕੋ ਬੰਦਾ ਆਉਂਦਾ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਵਾਰੀ ਜਿਹੜਾ ਕੋਈ ਹੈਲਥ ਕੈਂਪ ਵੀ ਇੱਥੇ ਲੱਗੇ ਰਹੇ ਨੂੰ ਵੀ ਲੋਕ ਜਿਹੜੇ ਆਉਂਦੇ ਆ ਉਹਨਾਂ ਨੂੰ ਹੈਲਥ ਬਾਰੇ ਵੀ ਜਾਣਕਾਰੀ ਹੋਵੇ ਤਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਜਿਹੜਾ ਹਲੇ ਉਹ 2-4 ਦਿਨਾਂ ਚ ਜਿਹੜਾ ਸਾਰਾ ਫਾਈਨਲ ਕਰ ਦਿਆਂਗੇ ਡੀਸੀ ਸਾਹਿਬ ਬਹੁਤ ਹਾਂਜੀ ਹਾਂ ਇਸ ਵਾਰੀ ਜਿਹੜਾ ਨਾ ਝੋਨੇ ਦੀ ਫਸਲ ਆ ਜਿਹੜੀ ਉਹ 15 ਦਿਨ 20 ਦਿਨ ਪਹਿਲਾਂ ਬੀਜੀ ਗਈ ਆ ਤੁਹਾਨੂੰ ਸਭ ਨੂੰ ਪਤਾ ਹੈ ਤਾਂ ਉਹਦੇ ਫਸਲ ਦੇ ਆਉਣ ਦੇ ਸਾਰ ਵੀ ਪਹਿਲਾਂ ਇਸ ਕਰਕੇ ਜਿਹੜਾ ਮੇਲਾ ਪਿੱਛੇ ਚੱਲਿਆ ਜਾਂਦਾ ਸੀ ਇਹ ਜੇ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ ਸਿਰਫ ਤਬਦੀਲੀ ਕੀਤੀ ਗਈ ਹੈ ਜਿਹੜਾ ਕ્રાਫਟ ਮੇਲਾ ਉਹ 13 ਤਰੀਕ ਤੋਂ ਸ਼ੁਰੂ ਹੋ ਕੇ 23 ਤੱਕ ਚੱਲੂਗਾ ਬਾਕੀ ਜਿਹੜਾ 19 ਤੋਂ 23 ਸਤੰਬਰ ਵਾਲਾ ਬਾਬਾ ਫਰੀਦ ਜੀ ਦਾ ਮੇਲਾ ਉਹ ਐਜ਼ ਇਟ ਇਜ਼ ਰਹੂਗਾ ਉਹਦੇ ਪ੍ਰੋਗਰਾਮ ਵੀ ਸਾਰੇ ਐਜ਼ ਇਟ ਇਜ਼ ਰਹਿਣਗੇ ਜਿਹੜੇ ਵਾਕਈ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰੋਗਰਾਮ ਹੋਣੇ ਉਹਨਾਂ ਦੇ ਵਿੱਚ ਜਿਹੜਾ ਉਹ ਰਸ ਤੋਂ ਬਦਲ ਕੀਤੀਆਂ ਲੋਕਾਂ ਨੂੰ ਕਾफी ਉਮੀਦ ਹੈ ਵੀ ਹੋ ਸਕਦਾ ਮੁੱਖ ਮੰਤਰੀ ਪੰਜਾਬ ਇਸ ਮੇਲੇ ਦੇ ਵਿੱਚ ਪਹੁੰਚਣ ਲੋਕਾਂ ਨੂੰ ਕਾफी ਖੁਸ਼ਕਦਰਦ ਮਿਲੇਗਾ ਕਿ 15 ਗਰਾਂ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਸੀਗੀਆਂ ਉਹ ਹਜੇ ਉਹਨਾਂ ਪੂਰੀਆਂ ਨਹੀਂ ਹੋਈਆਂ ਹੋ ਸਕਦਾ ਹੈ ਬਾਬਾ ਫਰੀਦ ਦੇ ਮੇਲੇ ਤੇ ਕੋਈ ਨਾ ਕੋਈ ਮੁੱਖ ਮੰਤਰੀ ਕੋਲ ਕੋਈ ਕੰਮ ਕਰ ਦੇਖੋ ਸਾਡੇ ਕਾਫੀ ਵੱਡੇ ਪ੍ਰੋਜੈਕਟ ਜਿਹੜੇ ਚੱਲੀ ਜਾਂਦੇ ਆ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਜਿਹੜੇ ਹੈਗਾ ਦੁਗਾਟਨ ਵੀ ਕਰਨੇ ਆ ਬਾਬਾ ਫਰੀਦ ਦੇ ਮੇਲੇ ਤੱਕ ਉਹ ਕੰਪਲੀਟ ਹੋ ਜਾਣਗੇ ਕੋਈ ਸਾਡੇ ਜਿਹੜੇ ਕੰਪਲੀਟ ਹੋ ਗਏ ਲਗਭਗ ਸਾਡੇ ਜਿਹੜੇ 100 ਕਰੋੜ ਦੇ ਕਰੀਬ ਪ੍ਰੋਜੈਕਟ ਹੋਣਗੇ ਜਿਨ੍ਹਾਂ ਦਾ ਅਸੀਂ ਦੁਗਾਟਨ ਕਰਾਂਗੇ ਤੇ ਜਾਂ ਅਸੀਂ ਨੀਂਹ ਪੱਥਰ ਰੱਖਾਂਗੇ ਵੱਡੇ ਵੱਡੇ ਪ੍ਰੋਜੈਕਟ ਹੋਣਗੇ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਬਾਬੇ ਫਿਰ ਤੇ ਅਸ਼ੀਰਵਾਦ ਦੇ ਨਾਲ ਉਹ ਦੋਸਤ ਇਹਨਾਂ ਨੂੰ ਹਵਾਈ ਪਾਰਕ ਦੀ ਸਤਾਹ ਤੋਂ ਲੋਕਾਂ ਨੂੰ ਬੜੀ ਆਸ ਹੁੰਦੀ ਰਹੂਗੀ ਆਮ ਲੋਕਾਂ ਦਾ ਚੰਗੀ ਪਰ ਮੇਲੇ ਦੇ ਨਾਲ ਦੇਖਿਆ ਜਾਂਦਾ ਕਿ ਉਹ ਜਿਹੜੀ ਪਰਚੀ ਲੱਗਦੀ ਹੈ ਕਈ ਲੋਕ ਉਸ ਇੱਕ ਤੋਂ ਨਰਾਜ਼ ਹੁੰਦੇ ਨੇ ਹਰ ਵਾਰੀ ਇਹ ਪਰਚੀ ਲੱਗਦੀ ਹੈ ਇੱਕ ਤਾਂ ਪਹਿਲਾਂ ਜਿਹੜਾ ਹੈਗਾ ਕੋਟਸਾ ਵੀ ਲੱਗ ਜਾਂਦੀ ਹੈ ਫਿਰ ਅੰਦਰ ਜਾਣ ਦੀ ਐਂਟਰੀ ਹੁੰਦੀ ਹੈ ਤੇ ਅੰਦਰ ਵੀ ਜੀ ਮਹਿੰਗੀ ਹੋ ਜਾਂਦੀ ਹੈ ਉਹ ਦੇਖੋ ਜਿਹੜੀ ਪਾਰਕਿੰਗ ਆ ਉਹਨਾਂ ਨੂੰ ਕਿ ਮੇਲੇ ਦੇ ਜਿਹੜੇ ਪ੍ਰਬੰਧ ਠੀਕ ਕਰਨ ਵਾਸਤੇ ਹੁਣ ਇੰਨੀ ਜਨਤਾ ਆਉਂਦੀ ਉਹਨਾਂ ਨੂੰ ਵਹੀਕਲ ਖੜੇ ਕਰਨ ਵਾਸਤੇ ਵੀ ਜਗ੍ਹਾ ਚਾਹੀਦੀ ਕਿੰਨਾ ਕਿਸੇ ਦਾ 40 40 50 50 ਹਜ਼ਾਰ ਰੁਪਏ ਦਾ ਮੋਟਰਸਾਈਕਲ ਆ ਉਹਨੂੰ ਜਿਹੜਾ ਹੈ ਉਹ ਚੋਰੀ ਹੋ ਜਾਂਦਾ ਤਾਂ ਸਰਕਾਰ ਦੀ ਵੀ ਬਦਨਾਮੀ ਹੁੰਦੀ ਹੈ 10 10 ਰੁਪਏ ਜਿਹੜਾ ਹੈਗਾ ਉਹ ਵਹੀਕਲ ਦੀ ਦੂਜੇ ਪਾਸੇ ਜਿਹੜਾ ਮੇਲਾ ਹੈ ਉਹਦੇ 'ਚ ਸ਼ਰਾਰਤੀ ਅੰਸਰ ਵੀ ਜਾਂਦੇ ਆ ਲੰਬੇ ਆਉਂਦੇ ਆ ਬਿਨਾਂ ਫਾਲਤੂ ਕੀੜਾ ਕੱਢਦੇ ਫਿਰਦੇ ਆ ਤੋਂ ਸਿਰਫ 10 ਪਹਿਲਾਂ ਪਹਿਲੀ ਸਰਕਾਰਾਂ ਦੇ ਵਿੱਚ ਇਹ ਵਰਤੀ ਕਾਫੀ ਜ਼ਿਆਦੇ ਸੀ ਪਰ ਅਸੀਂ ਆ ਕੇ ਘੱਟ ਕਰਤੀ 10 ਰੁਪਏ ਇੱਕ ਲੱਗੇ ਵੀ ਪਰਚੀ ਲੱਗਦੀ ਆ 10 ਰੁਪਏ ਦੀ ਪਰਚੀ ਆ ਮੇਲਾ ਦੇਖਣ ਵਾਸਤੇ 10 ਜਾਣੇ ਜਾ ਸਕਦੇ 100 ਰੁਪਏ ਦੇ ਤੁਸੀਂ ਤੇ ਦੂਜੀ ਗੱਲ ਇਸ ਵਾਰੀ ਅਸੀਂ ਹੋਰ ਕਰ ਰਹੇ ਆ ਜਿਹੜੀਆਂ ਪ੍ਰਾਤਨ ਖੇਡਾਂ ਨੂੰ ਸਰਕਾਰ ਨੇ ਮਨਜ਼ੂਰੀ ਦਿੱਤੀ ਆ ਬੈਲ ਪਾਸ ਕੀਤਾ ਜਾਂ ਸਰਕਾਰ ਨੇ ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਬਲਦਾਂ ਦੀਆਂ ਦੌੜਾਂ ਦਾ ਹੋਰ ਜਿਹੜੀਆਂ ਜਿਹੜੀਆਂ ਉਹਨਾਂ ਦੇ ਵਿੱਚੋਂ ਹੋ ਸਕੀਆਂ ਅਵੇਲੇਬਲ ਹੋ ਸਕੇ ਉਹ ਵੀ ਫ੍ਰੀ ਕੋਟ ਦੇ ਦਰਸ਼ਕਾਂ ਨੂੰ ਅਸੀਂ ਦਿਖਾਵਾਂਗੇ ਉਹਨਾਂ ਨਾਲ ਵੀ ਅਸੀਂ ਸੰਪਰਕ ਸੰਪਰਕ ਕਰ ਰਹੇ ਆਂ ਬਹਿਲਾਂ ਦੀਆਂ ਤੌੜਾਂ ਦਾ ਜੋਬ ਦੀ ਹੋ ਸਕਦਾ ਹੋਇਆ ਉਹ ਕਰਾਵਾਂਗੇ ਤੁਹਾਨੂੰ ਦੇਖਣ ਦਾ ਮੌਕਾ ਮਿਲੂ। ਮੁੱਖ ਮੰਤਰੀ ਪੰਜਾਬ ਆਈ ਸੀ ਉਹਦੇ ਕੋਲ ਜਿਹੜੀਆਂ ਸਰਕਾਰਾਂ ਤਿਆਰ ਕੀਤੀ ਸਾਸਪਾਈ ਹੋਈ ਸੀ ਪਰ ਹਜੇ ਕਈ ਸਰਕਾਰਾਂ ਵੀ ਪਈਆਂ ਪੈਂਡਿੰਗ ਹੈ। ਸਾਸਪਾਈ ਦੇ ਪ੍ਰਬੰਧ ਵੀ ਪੂਰੀ ਨੇ ਉਹ ਕਰੋਂਗੇ ਉਹ ਨਾਲ ਜਿਹਨਾਂ ਦੇ ਦੇਖੋ ਜਦੋਂ ਦੀ ਸਰਕਾਰ ਬਣੀ ਐ ਅਸੀਂ ਟੋਏ ਭਰ ਰਹੇ ਆ। ਤੇ ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆਏ ਆ ਤਾਂ ਕਾਫੀ ਟੋਏ ਭਰਤੇ ਸੀ ਤੇ ਹੁਣ ਉਹਦੇ ਦੀ ਕੀ ਕਾਰਨ ਬਣਿਆ ਵੀ 100 ਐਮਐਮ ਦੀ ਪੰਜਾਬ ਦੇ ਵਿੱਚ ਕੱਲੀ ਟੈਲ ਜੇ ਲੱਗ ਰਹੀ ਹੈ। ਤਾਂ ਫ੍ਰੀ ਕੋਡ ਤੇ ਲੱਗ ਰਹੀ ਕਿਤੇ ਨਹੀਂ ਲੱਗੀ ਸਾਡੇ ਵੀ ਲੱਗ ਰਹੀ ਹੈ ਜੀ ਜਿੱਥੋਂ ਹੋਰ ਫ੍ਰੀ ਕੋਡ ਜੀ ਲੱਗ ਰਹੀ ਨਹੀਂ ਤਾਂ ਉਹ ਉਹ ਜਿਹੜੀ ਆ ਉਹ ਟੈਲ ਦੀ ਸ਼ਾਰਟੇਜ ਆ ਗਈ ਸੀ ਆਰਡਰ ਦੇ ਕੇ ਦੁਬਾਰਾ ਬਣਾਈ ਕਿਉਂਕਿ ਟੈਂਡਰ ਇਹ ਤਿੰਨ ਲੱਗਿਆ ਡੋਡੀ ਵੱਖਰੇ ਵੱਖਰੇ ਰੂਪ ਦੇ ਵਿੱਚ ਤਾਂ ਤੀਜਾ ਟੈਂਡਰ ਜੋ ਲੱਗਿਆ ਉਹ ਲੋਕ ਟੈਲ ਘੱਟ ਸੀ ਤੇ ਉਹ ਛੇਤੀ ਜਦੋਂ ਆ ਗਏ ਪੁਲ ਚਲਾਵਾਂਗੇ ਜੀ ਮੁੱਖ ਮੰਤਰੀ ਸਾਹਿਬ ਚਲਾ ਕੇ ਜਾਣਗੇ ਪੁਲ ਪੰਪ ਮਾਰ ਲਏ